ਜੇਕਰ ਮੈਂ ਪਿਛਲੀਆਂ ਕੁਝ ਫਿਲਮਾਂ ਦੀ ਗੱਲ ਕਰਾਂ ਤਾਂ ਉਹਨਾਂ ਦੇ ਵਿੱਚ ਉਹ ਚਿਹਰਿਆਂ ਨੂੰ ਲਿਆ ਜਾ ਰਿਹਾ ਜਿਨ੍ਹਾਂ ਦਾ ਕੋਈ ਵਜੂਦ ਨਹੀਂ ਹੈ। ਮੈਂ ਜੇ ਗੱਲ ਕਰਾਂ ਬਲੰਟਲੀ ਹੋ ਕੇ ਤਾਂ Instagram Reels ਦੇ ਜਿਹੜੇ ਕਰੈਕਟਰ ਨੇ ਉਹਨਾਂ ਨੂੰ ਲਿਆ ਜਾਂਦਾ ਹੈ।
ਜੀ ਜੀ
ਡਾਇਲੋਗ ਦੀ ਥਾਂ ਤੇ Instagram Reels ਦੀਆਂ ਆਡੀਓ ਜਿਹੜੀਆਂ ਹੈਗੀਆਂ ਉਹ ਯੂਜ਼ ਕੀਤੀਆਂ ਜਾਂਦੀਆਂ ਨੇ।
ਜੀ,
ਇਹਦੇ ਨਾਲ ਚੰਗਾ ਇਹ ਨਹੀਂ ਅਸੀਂ ਥੀਏਟਰ ਦੇ ਵਿੱਚ ਆਡੀਓ ਰੀਲ ਪਲੇ ਕਰਕੇ ਖੁਦ ਆਪ ਹੀ ਸਕਰੋਲ ਕਰੀ ਜਾਈਏ ਉਹਨਾਂ ਨੂੰ?
ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ ਹੈ। ਮੈਨੂੰ ਜਦੋਂ ਮੈਂ ਆਡੀਸ਼ਨ ਦੀ ਪਾਈ ਨਾ, ਮੈਂ ਹਮੇਸ਼ਾ ਆਡੀਸ਼ਨ ਦੱਸ ਕੇ ਕਰਦਾ ਹੁੰਦਾ। ਮਤਲਬ ਆਡੀਸ਼ਨ ਦਾ ਮਤਲਬ ਹੀ ਇਹ ਹੈ ਕਿ ਉਹ ਦੱਸ ਕੇ ਕੀਤਾ ਜਾਵੇ ਤਾਂ ਕਿ ਲੋਕ ਇਕੱਠੇ ਹੋ ਜਾਣ, ਵੱਧ ਤੋਂ ਵੱਧ ਜਵਾਕ, ਬੱਚੇ, ਮੁੰਡੇ, ਕੁੜੀਆਂ ਸਾਰੇ ਉਹ ਇਕੱਠੇ ਹੋ ਜਾਣ। ਇਸ ਕਰਕੇ ਮੈਂ ਇਕੱਲਾ ਹੀ ਨਹੀਂ, ਮੇਰੇ ਸਾਰੇ ਯਾਰ ਦੋਸਤ ਵੀ ਆਪਣੇ ਆਪਣੇ ਪੇਜਾਂ ਤੇ ਉਹ ਇੱਕ ਜਿਹੜਾ ਪੋਸਟਰ ਅਸੀਂ ਡਿਜ਼ਾਈਨ ਕਰਦੇ ਹਾਂ ਆਡੀਸ਼ਨ ਵਾਲਾ, ਉਹ ਸ਼ੇਅਰ ਕਰਦੇ ਨੇ। ਤੇ ਮੈਨੂੰ Instagram ਤੇ ਇਨਬਾਕਸ ਦੇ ਵਿੱਚ ਇੱਕ ਕਿਸੇ ਮੁੰਡੇ ਦਾ ਮੈਸੇਜ ਆਇਆ, ਕਹਿੰਦਾ ਬਾਈ ਜੀ Instagram ਵਾਲੀਆਂ ਰੀਲਾਂ ਵਾਲਿਆਂ ਨੂੰ ਨਾ ਕਿਤੇ ਐਕਟਰਾਂ 'ਚ ਗਿਣ ਲਿਓ। ਮੈਂ ਵੈਸੇ ਪਹਿਲਾਂ ਵੀ ਗਿਣਨਾ ਨਹੀਂ ਸੀ ਉਹਨਾਂ ਨੂੰ, ਕਿਉਂਕਿ ਮੈਂ ਕਈ ਵਾਰੀ ਮੈਨੂੰ ਕੀ ਕਹਿੰਦੇ ਨੇ ਕਿ ਅਸੀਂ ਜੀ ਤੁਸੀਂ ਡਾਇਲਾਗ ਭੇਜ ਦਿਓ, ਅਸੀਂ ਬਣਾ ਕੇ ਭੇਜ ਦਿਆਂਗੇ ਰੀਲ।
ਜੀ,
ਮੈਂ ਕਹਿ ਦੇਣਾ ਹਾਂ, ਮੈਂ ਕਿਹਾ ਵੀ ਐ ਨਹੀਂ ਹੁੰਦਾ ਹੁੰਦਾ ਆਡੀਸ਼ਨ, ਐ ਨਹੀਂ ਹੁੰਦਾ।
ਲਿਪਸਿੰਗ ਕਰਕੇ ਭੇਜਣਗੇ।
ਆਡੀਸ਼ਨ ਦਾ ਮਤਲਬ ਆ ਮੈਂ ਤੁਹਾਨੂੰ ਡਾਇਲਾਗ ਦੇਊਂਗਾ, ਐਟ ਏ ਟਾਈਮ ਤੁਸੀਂ ਉਹਨੂੰ ਯਾਦ ਕਰਨਾ, ਤਿਆਰ ਕਰਨਾ, 10-15 ਮਿੰਟ ਅੱਧਾ ਘੰਟਾ ਲਾਓ ਤੇ ਫਿਰ ਕੈਮਰੇ ਦੇ ਸਾਹਮਣੇ ਤੁਸੀਂ ਉਹਨੂੰ ਪਰਫਾਰਮ ਕਰਨਾ, ਇਹ ਆਡੀਸ਼ਨ ਹੁੰਦਾ। ਇਹ ਨਹੀਂ ਕਿ ਮੈਂ ਤੁਹਾਨੂੰ ਭੇਜ ਦਿਆਂ ਡਾਇਲਾਗ ਤੇ ਤੁਸੀਂ ਘਰੋਂ ਬਣਾ ਕੇ ਭੇਜੋ। ਪਰ ਗੱਲ ਇਹ ਆ ਕਿ ਉਹਨਾਂ ਦੇ ਵਿੱਚ ਜਿਹੜੇ ਰੀਲਾਂ ਵਾਲੇ ਵੀ ਆ ਨਾ, ਉਹਨਾਂ ਨਾਲ ਵੀ ਮੇਰੀ ਹਮਦਰਦੀ ਇਹ ਆ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਕਿ ਐਕਟਿੰਗ ਹੁੰਦੀ ਕੀ ਆ। ਉਹਨਾਂ ਚੋਂ ਬਹੁਤੇ ਬੰਦਿਆਂ ਨੂੰ ਨਹੀਂ ਪਤਾ। ਸਾਡੀਆਂ ਘਰਾਂ 'ਚ ਬੈਠੀਆਂ ਜਿਹੜੀਆਂ
ਗਿੱਲ ਸਾਹਿਬ ਸੌਰੀ, ਮੈਂ ਮਾਫੀ ਤੁਹਾਨੂੰ ਰੋਕ ਰਿਹਾ। ਜੇਕਰ ਉਹਨਾਂ ਨੂੰ ਨਹੀਂ ਪਤਾ ਤਾਂ ਮੇਕਰਸ ਨੂੰ ਤੇ ਪਤਾ ਹੈ ਨਾ ਜੀ।
ਜੀ ਜੀ ਬਿਲਕੁਲ ਬਿਲਕੁਲ ਇਹੀ ਗੱਲ ਹੈ ਨਾ। ਹੁਣ ਮੇਕਰਜ਼ ਨੂੰ ਵੀ ਨਹੀਂ ਪਤਾ,
ਜੀ, ਫਿਰ ਉਹ ਮੇਕਰਸ ਗਿਣਦੇ ਨੇ ਆਪਣੇ ਆਪ ਨੂੰ
ਉਹ ਆਪਦੇ ਆਪ ਨੂੰ ਗਿਣੀ ਜਾਣ, ਮੈਂ ਨਹੀਂ ਗਿਣਦਾ,
ਜੀ।
ਤੁਸੀਂ ਵੀ ਨਹੀਂ ਗਿਣਦੇ। ਇਹ ਬਿਲਕੁਲ ਮੈਂ ਵੀ ਨਹੀਂ ਗਿਣਦਾ ਉਹਨਾਂ ਨੂੰ, ਮੈਂ ਮੇਕਰ ਨਹੀਂ ਗਿਣਦਾ।
ਮੈਂ ਜਮਾ ਨਹੀਂ, ਮੇਰਾ IQ ਵਧੀਆ ਜੀ।
ਪਹਿਲੀ ਗੱਲ ਤਾਂ ਇੱਕ ਫਿਲਮ ਡਾਇਰੈਕਟਰ ਤੇ ਮੇਕਰ 'ਚ ਵੀ ਫਰਕ ਹੁੰਦਾ, ਫਿਲਮ ਮੇਕਰ ਤੇ ਫਿਲਮ ਡਾਇਰੈਕਟਰ, ਹਨਾ। ਆਪਾਂ ਉਹਨਾਂ ਨੂੰ ਨਹੀਂ ਗਿਣਦੇ, ਨਾ ਉਹਨਾਂ ਨੂੰ ਐਕਟਰਾਂ 'ਚ ਗਿਣਦੇ ਆ, ਨਾ ਉਹਨਾਂ ਨੂੰ ਮੇਕਰਾਂ 'ਚ ਗਿਣਦੇ ਆ। ਇਸ ਕਰਕੇ ਆਪਣਾ ਰਾਹ ਸਿੱਧਾ ਹੈ, ਸਪਸ਼ਟ ਹੈ। ਹੁਣ ਤੱਕ ਵੀ ਇਹਦੇ ਤੇ ਖੜੇ ਰਹੇ ਆ, ਤੁਰਦੇ ਰਹੇ ਆ, ਇਸੇ ਸੱਚਾਈ ਨਾਲ ਅੱਗੇ ਤੁਰਾਂਗੇ। ਇੱਕ ਹੋਰ ਵਧੀਆ ਗੱਲ ਕੀ ਹੋਈ, ਮੈਂ ਤਾਂ ਪਹਿਲਾਂ ਹੀ ਪੁੱਠਾ ਸੀ ਵੀ ਯਾਰ ਸਟਾਰ ਨਹੀਂ ਲੈਣੇ, ਐਕਟਰ ਲੈਣੇ ਆ। ਉੱਤੋਂ ਮੇਰੇ ਨਾਲ ਆਹ ਰਲ ਗਏ ਭਾਈ ਸਾਹਿਬ ਸੁਮਿਤ ਭਾਜੀ, ਮੈਨੂੰ ਕਹਿੰਦੇ ਇਹਨਾਂ ਨੂੰ ਪੈਸੇ ਨਹੀਂ ਦੇਣੇ, ਇਹਨਾਂ ਤੇ ਕਰੋੜਾਂ ਰੁਪਏ ਨਹੀਂ ਲਾਉਣੇ। ਉਹੀ ਪੈਸੇ ਆ ਜਿਹੜੇ ਨਵੇਂ ਐਕਟਰਾਂ ਨੂੰ ਦਿਓ, ਨਵੇਂ ਮੁੰਡਿਆਂ ਨੂੰ, ਨਵੀਆਂ ਕੁੜੀਆਂ ਥੀਏਟਰ ਚੋਂ ਲਿਆਓ, ਉਹਨਾਂ ਨੂੰ ਪੈਸੇ ਦਿਓ, ਉਹਨਾਂ ਦੀ ਫਿਲਮ ਚੰਗੀ ਮੇਕਿੰਗ ਕਰੋ, ਚੰਗੀ ਮੇਕਿੰਗ ਤੇ ਪੈਸੇ ਦਿਓ। ਉਹਨਾਂ ਨੂੰ ਕਰੋੜਾਂ ਰੁਪਏ ਦੇ ਕੇ ਅਸੀਂ ਨਹੀਂ ਸਿਨੇਮਾ ਬਣਾਉਣਾ, ਅਸੀਂ ਸਹੀ ਸਿਨੇਮਾ ਬਣਾਉਣਾ ਜਿਹੜਾ ਚੰਗੇ ਐਕਟਰਾਂ ਨਾਲ ਬਣਾਇਆ ਜਾਵੇ। ਮਤਲਬ ਗੱਲ ਇਹ ਹੈ ਕਿ ਪੈਸੇ ਬਹੁਤ ਜ਼ਿਆਦਾ, ਤੁਹਾਨੂੰ ਪਤਾ ਜੇ ਫਿਲਮ ਦਾ ਬਜਟ 8 ਕਰੋੜ ਆ
ਜੀ,
ਤਾਂ ਉਹਦੇ ਚੋਂ 2 ਕਰੋੜ ਹੀ ਫਿਲਮ ਤੇ ਲੱਗਦਾ, 6 ਕਰੋੜ ਤਾਂ ਹੀਰੋ ਹੀ ਲੈ ਜਾਂਦਾ। ਇਹ ਸੱਚ ਆ, ਸ਼ਾਇਦ ਤੁਹਾਨੂੰ ਨਾ ਪਤਾ ਹੋਵੇ। ਹੁਣ ਜੇ ਅਸੀਂ ਹੀਰੋ ਉਹ ਲੈਂਦੇ ਆ ਜਿਹੜਾ ਠੀਕ ਠੀਕ ਪੈਸਿਆਂ 'ਚ ਕੰਮ ਕਰੇ, ਤਾਂ ਅਸੀਂ ਉਹੀ ਫਿਲਮ ਆ ਜਿਹੜੀ ਉਹ 3 ਕਰੋੜ 'ਚ ਬਣਾ ਸਕਦੇ ਆ। ਪੂਰੀ ਜਿਹੜੀ ਕਾਸਟ ਆ ਉਹਦਾ ਕਰੋੜ ਰੁਪਈਆ ਲਾ ਲਓ ਤੁਸੀਂ ਤੇ 2 ਕਰੋੜ ਬਾਕੀ ਲਾ ਲਓ, 3 ਕਰੋੜ 'ਚ ਫਿਲਮ ਬਣ ਜਾਂਦੀ ਹੈ। ਮੈਂ ਹਮੇਸ਼ਾ ਐਂ ਹੀ ਕਰਦਾ, ਮੈਂ ਕਦੇ ਨਹੀਂ ਕਿਸੇ ਨੂੰ ਪ੍ਰੋਡਿਊਸਰ ਨੂੰ ਕਿਹਾ ਕਿ ਮੈਨੂੰ ਬਾਹਲੇ ਚਾਹੀਦੇ ਆ, ਮੈਨੂੰ 2, 2.5, 3 ਕਰੋੜ ਦੀ ਫਿਲਮ ਹੁੰਦੀ ਹੈ। ਇਸ ਕਰਕੇ ਅਸਲੀ ਸਿਨੇਮਾ ਉਹਦੇ 'ਚ ਹੀ ਬਣਦਾ। ਜੋ ਪੈਸੇ ਲਾਏ ਜਾਣਗੇ ਤਾਂ ਉਹਦਾ ਮਤਲਬ ਇਹ ਹੈ ਕਿ ਉਹ ਪੈਸੇ ਆ ਜਿਹੜੇ ਉਹ ਇੱਕ ਜਾਂ ਦੋ ਬੰਦਿਆਂ ਨੂੰ ਹੀ ਦਿੱਤੇ ਜਾ ਰਹੇ ਆ ਉਹ ਸਾਰੀ ਫਿਲਮ ਦੇ। ਇਸ ਕਰਕੇ ਜਿਹੜੀ ਤੁਹਾਡੀ ਗੱਲ ਆ ਉਹ ਬਿਲਕੁਲ ਸਹੀ ਆ ਤੇ ਆਪਾਂ ਇੱਕੋ ਹੀ ਗੱਲ ਤੇ ਆ ਦੋਨੋਂ ਜਣੇ।
ਨਹੀਂ, ਪਰ ਮੇਰਾ ਜਵਾਬ ਫਿਰ ਵਿੱਚੇ ਰਹਿ ਗਿਆ।
ਜੀ ਨਹੀਂ, ਇਹ ਉਹਨਾਂ ਦੀ ਪ੍ਰੋਬਲਮ ਆ। ਮਤਲਬ ਮੈਂ ਦੇਖਿਆ, ਮੈਂ ਇੱਕ ਦੋ ਇਹੋ ਜਿਹੀਆਂ ਫਿਲਮਾਂ ਦੇਖੀਆਂ ਜਿਹਦੇ ਵਿੱਚ ਦਿਲਜੀਤ ਹੀਰੋ ਆ, ਕੋਈ ਵੱਡੀ ਹੀਰੋਇਨ ਆ ਜਿਹੜੀ ਸਭ ਤੋਂ ਵੱਡੀ ਪੰਜਾਬੀ ਦੀ ਹੀਰੋਇਨ ਆ, ਉਹ ਹੀਰੋਇਨ ਆ। ਇਹਦੇ ਬਾਵਜੂਦ ਵੀ ਜਿਨ੍ਹਾਂ ਦੀਆਂ ਆਹ ਰੀਲਾਂ ਵਾਇਰਲ ਹੋਈਆਂ ਵੀਆਂ ਉਹਨਾਂ ਨੂੰ ਵੀ ਵਿੱਚ ਲਿਆ ਹੋਇਆ।
ਜੀ
ਮਤਲਬ ਡਾਇਰੈਕਟਰ ਆ ਜਿਹੜਾ ਉਹ ਇਕੱਲੇ ਦਿਲਜੀਤ ਤੇ ਨੀਰੂ ਤੇ ਨਹੀਂ ਵਿਸ਼ਵਾਸ ਕਰ ਰਿਹਾ, ਨਾ ਆਪਦੇ ਤੇ ਕਰ ਰਿਹਾ, ਉਹ ਐਸੇ ਐਸੇ ਬੰਦੇ ਇਕੱਠੇ ਕਰਕੇ ਲਿਆ ਰਿਹਾ ਵੀ ਕਿਤੇ ਕੋਈ ਘਾਟਾ ਨਾ ਰਹਿ ਜੇ, ਕਦੇ ਕਿਸੇ ਨੂੰ 5 ਮਿੰਟ ਦਾ ਰੋਲ ਆ, ਕਿਸੇ ਨੂੰ 10 ਮਿੰਟ ਦਾ ਰੋਲ ਆ, ਉਹ ਉਹਨਾਂ ਨੂੰ ਲਿਆ ਰਿਹਾ। ਅਸੀਂ ਨਹੀਂ ਲਿਆਉਂਦੇ ਉਹਨਾਂ ਨੂੰ। ਉਹ ਸਾਡੇ ਲਈ ਵੈਸੇ ਸਾਡੇ ਦੋਸਤ ਵੀ ਹੋ ਸਕਦੇ ਆ, ਸਾਨੂੰ ਮਿਲ ਵੀ ਸਕਦੇ ਆ, ਪਰ ਐ ਨਹੀਂ ਅਸੀਂ ਯੂਜ਼ ਕਰਦੇ। ਉਹ ਬੰਦਿਆਂ ਦੀ ਪ੍ਰੋਬਲਮ ਆ, ਉਹਨਾਂ ਮੇਕਰ ਦੀ, ਜਿਹੜੇ ਆਪਦੇ ਆਪ ਤੇ ਵਿਸ਼ਵਾਸ ਨਹੀਂ ਹੁੰਦਾ। ਉੱਥੇ ਪਤਾ ਲੱਗਦਾ ਕਿ ਮੇਕਰ ਨੂੰ ਆਪਦੇ ਆਪ ਤੇ ਵਿਸ਼ਵਾਸ ਨਹੀਂਗਾ, ਨਾ ਆਪਦੇ ਕੰਟੈਂਟ ਤੇ, ਨਾ 10 ਕਰੋੜ ਦੇ ਹੀਰੋ ਤੇ। ਤੇ ਉਹ ਇਹ ਆਹ ਗੱਲ ਕਰ ਰਿਹਾ ਉਹ ਜਿਹੜੀ ਤੁਸੀਂ ਕਹਿ ਰਹੇ ਹੋ।
ਜੀ, ਸ਼ੁਕਰੀਆ।
ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।